ਅੱਜ ਮੈਂ ਹੁਣ ਇਸ ਟਾਈਮ ਮਲਾਬ ਦੇ ਸਰਕਾਰੀ ਹਸਪਤਾਲ ਦੇ ਵਿੱਚ ਖੜਾ ਜਿੱਥੇ ਕਿ ਅੱਜ ਸ਼ਾਮ ਨੂੰ ਤਕਰੀਬਨ 3 ਤੇ 4 ਦੇ ਵਿੱਚ ਸਾਡੇ ਮਲਾਬ ਸ਼ਹਿਰ ਦੇ ਮੀਤ ਪ੍ਰਧਾਨ ਸਰਦਾਰ ਰਸ਼ਪਾਲ ਸਿੰਘ ਪਾਲਾ ਜੀ ਸੋਮਲ ਖੇੜੀ ਜਿਨ੍ਹਾਂ ਦੇ ਨਾਲ ਅੱਜ ਸੋਮਲ ਖੇੜੀ ਦੇ ਕੁਝ ਬੰਦਿਆਂ ਨੇ ਹੱਥੋਪਾਈ ਕੀਤੀ ਆ ਉਹ ਜਦੋਂ ਸੜਕ ਤੇ ਤੁਰੇ ਜਾਂਦੇ ਸੀ ਉਹਨਾਂ ਨੂੰ ਤੁਰੇ ਜਾਂਦੇ ਉਹਨੂੰ ਪਿੱਛੋਂ ਜਾ ਕੇ ਉਹਨਾਂ ਤੇ ਬਾਰ ਕੀਤਾ ਜੋ ਕਿ ਬਹੁਤ ਹੀ ਮਾੜੀ ਤੇ ਮੰਦ ਭਾਗੀ ਗੱਲ ਹੈ ਕਿਉਂਕਿ ਸ਼ਹਿਰ ਦੇ ਚੁਣੇ ਹੋਏ ਜ਼ਿੰਮੇਵਾਰ ਵਿਅਕਤੀ ਨੂੰ ਇਸ ਤਰ੍ਹਾਂ ਉਹਦੀ ਬੇਇੱਜ਼ਤੀ ਕਰਨਾ ਉਹਦਾ ਨਰਾਦਰ ਕਰਨਾ ਬਹੁਤ ਹੀ ਮਾੜੀ ਗੱਲ ਹੈ ਤਾਂ ਅੱਜ ਇਸ ਗੱਲ ਦੇ ਵਿੱਚ ਭਾਵੇਂ ਪਾਰਟੀ ਕੋਈ ਵੀ ਹੋਵੇ ਇਨਸਾਨੀਅਤ ਤੌਰ ਤੇ ਸਾਡੇ ਵੱਖਰੇਵੇਂ ਜਾਂ ਸਾਡੇ ਵਿਚਾਰ ਹੋ ਸਕਦੇ ਆ ਪਰ ਇਨਸਾਨੀਅਤ ਤੌਰ ਤੇ ਅਸੀਂ ਰਾਜਨੀਤਿਕ ਤੌਰ ਤੇ ਸਾਡੇ ਵਿਚਾਰ ਵੱਖਰੇ ਹੋ ਸਕਦੇ ਆ ਇਨਸਾਨੀਅਤ ਤੌਰ ਤੇ ਅਸੀਂ ਅੱਜ ਵੀ ਸਰਦਾਰ ਰਿਸ਼ਪਾਲ ਸਿੰਘ ਪਾਲਲੇ ਦੀ ਵੱਡੇ ਭਰਾ ਦੇ ਵਾਂਗੂ ਸਾਰੇ ਅਸੀਂ ਇੱਜ਼ਤ ਕਰਦੇ ਹਾਂ ਕਿਉਂਕਿ ਰਿਸ਼ਪਾਲ ਸਿੰਘ ਪਾਲਲਾ ਬੜਾ ਸੂਝਵਾਨ ਸੱਚਾ ਸੁੱਚਾ ਹਰ ਇੱਕ ਗੱਲ ਨੂੰ ਮੂੰਹ ਤੇ ਕਹਿ ਦੇਣ ਵਾਲਾ ਇਨਸਾਨ ਅੱਜ ਵੀ ਕਾਂਗਰਸ ਪਾਰਟੀ ਰਿਸ਼ਪਾਲ ਸਿੰਘ ਪਾਲਲਾ ਜੀ ਨਾਲ ਨਾਨ ਖੜੀ ਹੈ ਅਸੀਂ ਇਸ ਗੱਲ ਦੀ ਨਿੰਦਾ ਵੀ ਕਰਦੇ ਹਾਂ ਸਾਡੇ ਸਾਰੇ ਕੌਂਸਲਰ ਸਾਹਿਬਾਨ ਸਾਡੇ ਸ਼ਹਿਰ ਦੇ ਪ੍ਰਦਾਤ ਸ੍ਰਿੰਦਰ ਕੁਮਾਰ ਢੀਂਗਰਾ ਜੀ ਗੁਰਪ੍ਰੀਤ ਕੋਪੀ ਜੀ ਮਰੇਜ ਜੀ ਪੰਮਾ ਜੀ ਉਹ ਸਾਡੇ ਜਿੰਨੇ ਵੀ ਸਾਥੀ ਨੇ ਸਾਰੇ ਸਰਦਾਰ ਅਸ਼ਪਾਲ ਸਿੰਘ ਜੀ ਕੋਲ ਆ ਕੇ ਗਏ ਨੇ ਤੇ ਹੁਣ ਮੈਂ ਉਸਪਾਲ ਸਿੰਘ ਜੀ ਨਾਲ ਸਾਫਕਾ ਐਮਐਲਏ ਸਰਦਾਰ ਲਖਮੀਰ ਸਿੰਘ ਜੀ ਦੀ ਵੀ ਗੱਲ ਕਰਾਈ ਆ ਉਹਨਾਂ ਨੇ ਵੀ ਬੜਾ ਇਸ ਗੱਲ ਦਾ ਦੁੱਖ ਮਨਾਇਆ ਤੇ ਉਸ ਤੋਂ ਵੱਡਾ ਦੁੱਖ ਇਹ ਗੱਲ ਦਾ ਲੱਗਿਆ ਕਿ ਅਸੀਂ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਅਸੀਂ ਰਾਜਨੀਤੀ ਦੇ ਉੱਤਰ ਹੈ। ਸੱਚ ਨੂੰ ਸੱਚ ਕਹਿਣ ਦੀ ਅਸੀਂ ਜ਼ਰੂਰਤ ਨਹੀਂ ਰੱਖਦੇ। ਮੈਂ ਗੱਲ ਕਰਦਾ ਹਲਕਾ ਪਾਇਲ ਦੇ ਵਿਧਾਇਕ ਸਰਦਾਰ ਮਨਵਿੰਦਰ ਸਿੰਘ ਯਾਸਪੁਰਾ ਜੀ। ਯਾਸਪੁਰਾ ਜੀ ਤੁਸੀਂ ਜੋ ਅੱਜ ਗੁਰਸੇਖੋਂ ਕੇ ਇੱਕ ਝੂਠ ਬੋਲ ਕੇ ਗਏ ਹੋ ਮਨੋਸ਼ਹਿਰ। ਹਸਪੀਟਲ ਚ ਬੈ ਕੇ ਰਿਸ਼ਪਾਲ ਸਿੰਘੀ ਕੋਲ। ਮੈਂ ਉਸ ਦੀ ਨਖੇਦੀ ਕਰਦਾ। ਤੁਸੀਂ ਕਹਿ ਕੇ ਗਏ ਹੋ ਕਾਂਗਰਸੀਆਂ ਨੇ ਇਹਨਾਂ ਤੇ ਬਾਰਕੀਕਾ ਹਮਲਾ ਕੀਤਾ। ਰਿਸ਼ਪਾਲ ਸਿੰਘ ਪਾਲਾ ਜੀ ਤੋਂ ਇੱਕ ਵਾਰ ਫੋਨ ਦੇ ਉੱਤੇ ਕਹੋ ਵੀ ਕਿਹੜੇ ਕਾਂਗਰਸੀ ਨੇ ਹਮਲਾ ਕੀਤਾ ਸਾਰੇ ਕਾਂਗਰਸੀ ਰਿਸ਼ਪਾਲ ਸਿੰਘ ਪਾਲਾ ਜੀ ਦੇ ਆਲੇ-ਦਾਲੇ ਬੈਠੇ ਆ ਵੀ ਪਾਲਾ ਜੀ ਤੁਹਾਡੇ ਨਾਲ ਗਲਤ ਹੋਇਆ ਪਰ ਗਿਆਸਪੁਰਾ ਸਾਹਿਬ ਸਾਨੂੰ ਇਸ ਗੱਲ ਦਾ ਬੜਾ ਦੁੱਖ ਲੱਗਿਆ ਕਿ ਇੱਕ ਗੁਰੂ ਦਾ ਸਿੱਖ ਹੋ ਕੇ ਸਾਫ਼ਤ ਸੂਰਤ ਹੋ ਕੇ ਸ਼੍ਰੀ ਸਾਹਿਬਾ ਪਾ ਕੇ ਅੰਮ੍ਰਿਤ ਛਕ ਕੇ ਤੁਸੀਂ ਇੰਨਾ ਝੂਠ ਬੋਲਦੇ ਹੋ ਤੁਸੀਂ ਸ਼ਹਿਰ ਦੇ ਲੋਕਾਂ ਨੂੰ ਇੰਨਾ ਘਬਰਾਹਟ ਕਰਦੇ ਹੋ ਲੋਕਾਂ ਨੂੰ ਪਰ ਇਹ ਬਿਲਕੁਲ ਨਹੀਂ ਹੋਣਗੇ ਹਲਕੇ ਪਾਇਲ ਦੇ ਲੋਕ 4 ਸਾਲ ਪਹਿਲਾਂ ਤੁਹਾਡੀਆਂ ਝੂਟੀਆਂ ਉਹ ਜਿਹਾ ਸ਼ਾਜਸ਼ਾਂ ਦੇ ਵਿੱਚ ਲੋਕ ਆ ਗਏ ਪਰ ਹਰ ਇੱਕ ਨੂੰ ਪਤਾ ਕੀ ਦੇ ਕਹਿਣ ਤੇ ਕੌਣ ਇਸ ਲੜਾਈ ਦੇ ਪਿੱਛੇ ਆ ਉਹਦੀ ਜਾਂਚ ਕਰਾਓ ਅਸੀਂ ਤੁਹਾਡੇ ਨਾਲ ਚੱਲਾਂਗੇ ਜੇ ਤੁਸੀਂ 24 ਘੰਟੇ ਦਾ ਆਲਟੀਮੇਟ ਦਿੰਦੇ ਹੋ ਕੀ ਗੱਲ ਜੀ ਤੁਹਾਨੂੰ ਪਤਾ ਨਹੀਂ ਕਿਹਨੇ ਕੀਤਾ ਪੁਲਿਸ ਨੂੰ ਕਹੋ ਸਰਚ ਨੂੰ ਕਹੋ ਚੱਕ ਕੇ ਉਹਨਾਂ ਨੂੰ ਅੰਦਰ ਦੇਣ ਉਹਨਾਂ ਤੇ ਬਣਦੀ ਕਾਰਵਾਈ ਕਰਨ ਤੇ ਉਹਦੂ ਮਾੜੀ ਗੱਲ ਇਹ ਆ ਕਿ ਇਹ ਹਸਪੀਟਲ ਦੇ ਵਿੱਚ ਅੱਜ 3 ਵਜੇ ਦਾ ਕੋਈ ਡਾਕਟਰ ਨਹੀਂ ਜਿੱਥੇ ਗਿਆਸਪੁਰਾ ਸਾਹਿਬ ਆ ਕੇ ਗਏ ਨੇ ਐਮਐਲਆਰ ਨਹੀਂ ਕੱਟੀ ਗਈ ਹੁਣ ਤੱਕ ਇਹ ਵੀ ਥੋੜੀ ਸਰਕਾਰ ਦੀ ਕਿ ਨਖੇਦੀ ਆ ਤੇ ਤੁਸੀਂ ਕਹਿੰਦੇ ਹੋ ਕਾਂਗਰਸੀਆਂ ਨੇ ਇਹ ਤੇ ਹਮਲਾ ਕੀਤਾ ਗਿਆਸਪੁਰਾ ਸਾਹਿਬ ਘਟੋ ਘਟ ਆਪਦੇ ਸਾਥ ਕੁਸੂਰ ਬਾਣੇ ਦੀ ਗੁਰੂ ਦੇ ਬਾਣੇ ਦੀ ਤਾਂ ਲਾਜ ਰੱਖੋ ਸੱਚ ਨੂੰ ਤਾਂ ਸੱਚ ਬੋਲੋ ਦੱਸੋ ਕਿਹੜਾ ਕਾਂਗਰਸੀ ਆ ਨੌ ਲੋ ਕਿਸੇ ਦਾ ਇਹਨੇ ਹਮਲਾ ਕੀਤਾ ਇਹ ਝੂਠ ਦੀ ਰਾਜਨੀਤੀ ਨਾ ਕਰੋ ਹਲਕੇ ਪੈਜ ਤੇ ਦੂਜੀ ਗੱਲ ਤੁਸੀਂ ਕਹਿੰਦੇ ਹੋ ਮੈਂ ਅੱਖ ਕੱਢ ਦੂੰ ਉੱਗੜ ਵੱਢ ਦੂੰ ਅਸੀਂ ਨਾ ਅੱਖ ਕੱਢਣ 'ਚ ਵਿਸ਼ਵਾਸ ਰੱਖਦੇ ਆ ਨਾ ਉਗੜ ਵੱਢਣ 'ਚ ਵਿਸ਼ਵਾਸ ਰੱਖਦੇ ਆ ਤੇ ਇੱਕ ਗੱਲ ਇਹ ਵੀ ਤੁਹਾਨੂੰ ਕਹਨੇ ਆ ਡਰਨ ਵਾਲੇ ਨਹੀਂ ਕਾਂਗਰਸ ਪਾਰਟੀ ਸਰਦਾਰ ਗਿਆਨ ਸਿੰਘ ਇਹ ਹਲਕੇ ਦੇ ਲੋਕ ਉਹ ਕਾਂਗਰਸੀ ਨੇ ਜਿਹੜੇ ਵਰਦੀਆਂ ਗੋਲੀਆਂ 'ਚ ਉਹਨਾਂ ਦੇ ਨਾਲ ਰਹੇ ਆ ਅਸੀਂ ਉਸ ਪਰਿਵਾਰ ਦੇ ਨਾਲ ਰਹਿੰਦੇ ਆ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ ਉਗੜ ਵੱਢਣ ਜੱਖ ਕੱਢਣ ਤੋਂ ਡਰਨ ਵਾਲੇ ਨਹੀਂ ਤੇ ਤੁਸੀਂ ਪਤਾ ਨਹੀਂ ਕਿੱਥੋਂ ਕੱਡੇ ਵੱਡੇ ਆਏ ਹੋਏ ਇੱਥੇ ਹਲਕੇ ਪਾਇਲ 'ਚ ਤੁਸੀਂ ਆ ਕੇ ਕਾਂਗਰਸੀਆਂ ਤੇ ਆ ਕੇ ਸਾਡੇ ਤੇ ਇਲਜ਼ਾਮ ਲਾਉਂਦੇ ਹੋ ਅਸੀਂ ਵੀ ਸ਼ਹਿਰ ਦੇ ਚੁਣੇ ਹੋਏ ਨਮੇਂਦੇ ਆ ਤੁਸੀਂ ਐਵੇਂ ਆਪ ਦੀ ਝੂਠੀ ਰਾਜਨੀਤੀ ਆਪਦੇ ਕੋਲ ਰੱਖੋ ਤੁਹਾਨੂੰ ਤੁਹਾਡੀ ਝੂਠੀ ਰਾਜਨੀਤੀ ਮੁਬਾਰਕ ਪਰ ਭਾਈਚਾਰ ਸਾਹ ਦੇ ਵਿੱਚ ਤੁਸੀਂ ਬਖੇਰੇ ਨਾ ਪਾਓ ਤੁਸੀਂ ਕਿਰਪਾ ਕਰਕੇ ਤੁਸੀਂ ਸੱਚ ਨੂੰ ਸੱਚ ਕਹੋ ਕੌਣ ਕੌਣ ਹੈ ਲੜਾਈ ਦੇ ਮਗਰ ਕੀਨੇ ਕਰਾਈਆ ਕੀਦੇ ਕਹੇ ਤੇ ਹੋਈ ਇਹ ਸੱਚ ਤਾਂ ਬੋਲੋ ਤੁਸੀਂ ਐਵੇਂ ਝੂਠ ਬੋਲ ਲੀ ਜਾਂਦੇ ਹੋ ਪੁੱਛੋ ਸਰਦਾਰ ਰਿਸਪੌਂਸਿਵ ਜੀ ਉਹ ਜਿਹੜੇ ਬੰਦੇ ਲੜੇ ਉਹਨਾਂ ਦਾ ਕਾਂਗਰਸ ਪਾਰਟੀ ਨਾਲ ਕੋਈ ਨਾਤਾ ਹੋਵੇ ਐਵੇਂ ਹਰ ਗੱਲ ਤੇ ਝੂਠ ਹਰ ਗੱਲ ਤੇ ਤੁਹਾਨੂੰ ਕਾਂਗਰਸ ਵਿਖੀ ਜਾਂਦੀ ਆ ਹਮੇਸ਼ਾ ਕੰਮ ਕਰਕੇ ਸੱਚ ਬੋਲ ਕੇ ਲੋਕਾਂ ਦੇ ਦਿਲ ਜਿੱਤੇ ਜਾਂਦੇ ਆ ਝੂਠ ਬੋਲ ਕੇ ਨਹੀਂ ਮੈਂ ਤੁਹਾਨੂੰ ਇੱਕ ਗੱਲ ਦਾ ਚੈਲੰਜ ਕਰਦਾ ਲਿਆਓ ਇੱਕ ਬੰਦੇ ਤੋਂ ਕਹਾਓ ਪਾਰਟੀ ਜਿਹੜੇ ਜਿਹੜੇ ਲੜੇ ਨੇ ਉਹਨਾਂ ਦਾ ਕਾਂਗਰਸ ਨਾਲ ਕੋਈ ਨਾਤਾ ਜਾਂ ਕਾਂਗਰਸੀ ਉਹਨਾਂ ਦੀ ਹਮਾਇਤ ਤੇ ਉਤਰੇ ਹੋਏ ਆ ਅਸੀਂ ਥੋੜੀ ਗੱਲ ਨਾਲ ਬਿਲਕੁਲ ਸ਼ਹਿਰ ਦੇ ਵਿੱਚ ਇਕੱਠ ਕਰਕੇ ਮਲੌਰ ਚੌਂਕ 'ਤੇ ਅਸੀਂ ਕਹਾਂਗੇ ਗਿਆਸਪੁਰਾ ਸਾਹਿਬ ਸੱਚ ਬੋਲ ਕੇ ਕਹੇ ਸੀ ਨਹੀਂ ਫਿਰ ਤੁਸੀਂ ਚੌਂਕ ਚਾਹੋਗੇ ਜਿੱਥੇ ਅਸੀਂ ਇਕੱਠ ਕਰਾਂਗੇ ਤਦ ਕੀ ਅੱਗੇ ਗਲਤੀ ਮੰਨ ਕੇ ਜਾਓਗੇ ਕਿ ਮੈਂ ਉੱਥੇ ਝੂਠ ਬੋਲ ਕੇ ਆਇਆ ਕਿਰਪਾ ਕਰਕੇ ਗਿਆਸਪੁਰਾ ਸਾਹਿਬ ਤੁਸੀਂ ਚੁਣੇ ਹੋਏ 117 ਬੰਦਿਆਂ ਚੋਂ ਪੰਜਾਬ ਦੇ ਵਿੱਚ ਵਿਧਾਇਕ ਹੋ ਸੱਚ ਬੋਲੋ ਸੱਚੀ ਰਾਜਨੀਤੀ ਕਰੋ ਠੀਕ ਆ ਦੁੱਖ ਸਾਨੂੰ ਵੀ ਹੈ ਪਰ ਇਹ ਕਾਂਗਰਸੀਆਂ ਨੇ ਹਮਲਾ ਕਰਤਾ ਮੈਂ ਅੰਗਲ ਵੜ ਦੂੰ ਮੈਂ ਅੱਖ ਕੱਢ ਦੂੰ ਇਹ ਕਾਦੀ ਰਾਜਨੀਤੀ ਆ ਜੀ ਕਾਹਦੇ ਤੁਸੀਂ ਸੂਝਵਾਨ ਬੰਦੇ ਹੋ ਤੁਸੀਂ 117 ਪੰਜਾਬ ਦੀ ਕਰੋੜਾਂ ਵਾਦੀ ਦੇ ਵਿੱਚੋਂ 117 ਦੇ ਵਿੱਚੋਂ ਨਹੀਂ ਉਹ ਚੁਣੇ ਹੋਏ ਵਿਧਾਨ ਸਭਾ 'ਚ ਜਿਹੜੇ ਬੈਨੇ ਹੋ ਕਿਰਪਾ ਕਰਕੇ ਅਸੀਂ ਇਹ ਗੱਲਾਂ ਕਰੀਏ ਤੁਸੀਂ ਵਿਧਾਇਕ ਤੁਸੀਂ ਇੱਕ ਪਾਸੇ ਤਾਂ ਗੁਰੂ ਦੇ ਸਿੱਖ ਕੋ ਹੋਨੇ ਹੋ ਇੱਕ ਪਾਸੇ ਅੱਖਾਂ ਕੱਢਣ ਗਿਆ ਉਲਾਂ ਵੜਣ ਦੀਆਂ ਕੀ ਤੁਸੀਂ ਜਰਨਲ ਡੈਰ ਬਣਦੇ ਹੋ ਕਿ ਤੁਸੀਂ ਹਿਟਲਰ ਦਾ ਰੂਪ ਧਾਰਨਾ ਚਾਹੁੰਦੇ ਹੋ ਹਲਕੇ ਪਾਇਲ ਇਹ ਗੱਲਾਂ ਨਹੀਂ ਹੋਣੀਆਂ ਮੰਨਦੇ ਆ ਤੁਹਾਡੀ ਸਰਕਾਰ ਆ ਤੁਸੀਂ ੱੱਕਾ ਕਰਨਾ ਜਾਣਦੇ ਹੋ ਪਰ ਇੱਕ ਗੱਲ ਤੇ ਹੋ ਸਕਦਾ ੱੱਕਾ ਦੋ ਤੇ ਹੋ ਸਕਦਾ ਇਹ ਨਾ ਕਰੋ ਸੱਚ ਬੋਲੋ ਸੱਚੀ ਰਾਜਨੀਤੀ ਕਰੋ ਲੋਕ ਸਭ ਜਾਣਦੇ ਆ ਕੀ ਹੋ ਰਿਹਾ ਕੌਣ ਕਰਾ ਰਿਹਾ ਕੀ ਦੇ ਕਹਿ ਤੋ ਮੈਂ ਕਹਿੰਦਾ ਜੇ ਤੁਹਾਨੂੰ 24 ਘੰਟੇ ਅੱਜ ਤੁਹਾਡੀ ਕੋਈ ਨਹੀਂ ਸੁਣੂ ਤਾਂ ਸਾਫਕਾ ਮੈਂ ਲਖਵੀਰ ਸਿੰਘ ਜੀ ਤੁਹਾਡੇ ਨਾਲ ਜਾਣਗੇ ਐਸਐਸਪੀ ਦੇ ਅਸੀਂ ਚੱਲਾਂਗੇ ਤੁਹਾਡੇ ਨਾਲ ਅਸੀਂ ਲਾਵਾਂਗੇ ਤਰਨਾ ਜੇ ਫੁੱਡੀ ਨਹੀਂ ਕੋਈ ਕਾਰਵਾਈ ਹੋਊ ਸੋ ਕਿਰਪਾ ਕਰਕੇ ਸੱਚ ਬੋਲੋ ਸੰਸਾਰ ਤੋਂ ਆਓ ਲੋਕਾਂ ਨੂੰ ਸੱਚ ਕਹਿਣ ਦੀ ਹਲਕੇ ਪਾਇਲ ਦੇ ਲੋਕ ਬੜੀ ਭਲੀ ਭਾਂਤ ਜਾਣਦੇ ਆ 2024 ਚ ਤੁਹਾਨੂੰ ਜਵਾਬ ਦਿੱਤਾ ਸੀ ਲੋਕ ਸਭਾ ਦੀ ਇਲੈਕਸ਼ਨ 'ਚ ਵੀ ਸੱਚ ਕੀ ਆ ਝੂਠ ਕੀ ਆ ਸਾਲ ਤੱਕ ਫੇਰ ਦੇਣਗੇ ਸੱਚ ਬੋਲੋ ਸੱਚ ਦੀ ਆਦਤ ਪਾਓ ਕਿਉਂਕਿ ਲੋਕ ਤੁੜ-ਟੋੜ ਤਫੇ ਪਾਇਆ ਜੇ ਕੋਈ ਅਖਰ ਕਿਸੇ ਵੀ ਮਿੱਤਰ ਬੇਲੀ ਨੂੰ ਕਿਸੇ ਨੂੰ ਵੱਧ ਕੱਟ ਲੱਗਿਆ ਉਹਦੇ ਲਈ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜਦੋਂ ਦੇ ਐਮਐਲਏ ਬਣਿਆ ਅਸੀਂ ਕੋਸ਼ਿਸ਼ ਕੀਤੀ ਆ ਕਿ ਕਿਸੇ ਨਾਲ ਕੋਈ ਧੱਕਾ ਨਾ ਕੀਤਾ ਜਾਵੇ ਪਰ ਮੈਨੂੰ ਲੱਗਦਾ ਕਿ ਜਦੋਂ ਦੀ ਤਰਨਤਾਰਨ ਦੀ 4 ਨੰਬਰ ਤੇ ਕਾਂਗਰਸੀਏ ਗਏ ਨੇ ਇਹ ਬਖੜਾ ਗਏ ਨੇ ਤੇ ਅੱਜ ਇਹਨਾਂ ਨੇ ਸਾਡੇ ਹੌਸਲਰ ਪਾਲ ਸਿੰਘ ਪਾਲਾ ਜੀ ਦੇ ਉੱਤੇ ਹੱਥ ਚੱਕਿਆ ਇਹਨਾਂ ਦੀ ਦਸਤਾਰ ਨੂੰ ਹੱਥ ਪਾਇਆ ਸਿਰ ਦੇ ਉੱਤੇ ਇਹਨਾਂ ਦੇ ਟਾਂਕੇ ਲੱਗੇ ਨੇ ਸਿਵਲ ਹਸਪਤਾਲ ਦੇ ਵਿੱਚ ਇਹ ਦਾਖਲ ਨੇ ਅੱਜ ਅਸੀਂ ਇਹਨਾਂ ਕੋਲ ਇੱਥੇ ਹਸਪਤਾਲ ਦੇ ਵਿੱਚ ਪਹੁੰਚੇ ਹਾਂ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਹਲਕੇ ਹੋਏ ਕਾਂਗਰਸੀਆਂ ਦਾ ਇਲਾਜ ਸਾਨੂੰ ਕਰਨਾ ਆਉਂਦਾ ਕਿਉਂਕਿ ਸਾਡੀ ਸ਼ਰੀਫੀ ਨੂੰ ਇਹ ਨਾ ਸਮਝਣ ਕੇ ਡਰਦੇ ਹਾਂ ਅਸੀਂ ਅਸੀਂ ਨਾ ਡਰਦੇ ਹਾਂ ਨਾ ਡਰਾਉਂਦੇ ਹਾਂ ਔਰ ਇਦਾਂ ਦੇ ਜਿਹੜੇ ਲੋਕ ਨੇ ਜਿਹੜੇ ਪੁੱਤਰੇ ਹੋਏ ਇਹਨਾਂ ਨੂੰ ਚੇਤਾਵਨੀ ਦਿੰਨੇ ਆ ਕਿ ਬੰਦੇ ਬਣ ਜੋ ਨਹੀਂ ਤਾਂ ਬੰਦੇ ਬਣਾਉਣਾ ਵੀ ਸਾਨੂੰ ਆਉਂਦਾ ਅੱਜ ਇਸ ਤਰੀਕੇ ਦੇ ਨਾਲ ਅੱਜ ਤੁਸੀਂ ਹਰਪਾਲ ਸਿੰਘ ਜੀ ਦੇ ਪਾਲਾ ਜੀ ਤੇ ਹੱਥ ਪਾਇਆ ਇਹਦੇ ਸਖਤ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ ਮੈਂ ਕਾਂਗਰਸੀਆਂ ਨੂੰ ਤਾੜਨਾ ਕਰਦਾ ਕਿ ਸਾਡੇ ਕਿਸੇ ਵਲੰਟੀਅਰ ਵੱਲ ਜੇ ਕੋਈ ਉਂਗਲ ਵੀ ਕੀਤੀ ਆ ਤਾਂ ਉਂਗਲ ਵੱਢ ਕੇ ਰੱਖ ਦੇਵਾਂਗੇ ਜੇ ਕਿਸੇ ਨੇ ਅੱਖ ਕਰਨ ਦੀ ਕੋਸ਼ਿਸ਼ ਕੀਤੀ ਅੱਖ ਕੱਢ ਦੇਵਾਂਗੇ ਇਹ ਤੁਹਾਨੂੰ ਤਾੜਨਾਮਾ ਔਰ ਇਹ ਜਿੰਨਾ ਜਿੰਨਾਂ ਨੇ ਵੀ ਇਹਨਾਂ ਦੇ ਨਾਲ ਬਦਸਲੂਕੀ ਕੀਤੀ ਆ ਮਾਰਕੁੱਟ ਕੀਤੀ ਆ ਘੇਰ ਕੇ ਕੁੱਟਿਆ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ 24 ਘੰਟੇ ਦੇ ਅੰਦਰ ਅੰਦਰ ਇਹਨਾਂ ਨੂੰ ਫੜ ਕੇ ਸਾਰੇ ਬੰਦਿਆਂ ਨੂੰ ਫੜ ਕੇ ਜੇਲ੍ਹ ਚ ਸੁਟਿਆ ਜਾਵੇ ਕਿਉਂਕਿ ਜਿਹੜੇ ਐਸੇ ਬੰਦੇ ਜਿਹੜੇ ਮਾਹੌਲ ਖਰਾਬ ਕਰਦੇ ਆ ਜਿਹੜੇ ਜਾਣ ਬੁੱਝ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਿਸੇ ਵੀ ਕੀਮਤ ਦੇ ਉੱਤੇ ਉਹਨਾਂ ਨੂੰ ਨਹੀਂ ਬਖਸ਼ਾਂਗੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ ਇੱਕ ਵਾਰ ਫੇਰ ਤਾੜਨਾ ਕਰਦੇ ਆ ਕਿ ਬੰਦੇ ਦੇ ਪੁੱਤ ਬਣਜੋ ਨਹੀਂ ਸਾਨੂੰ ਬਣਾਉਣੇ ਆਉਂਦੇ ਆ